ਜਦੋਂ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਐਲਾਨ ਕੀਤਾ ਗਿਆ ਕਿ ਨਾ ਤਾਂ ਭਾਜਪਾ ਤੇ ਨਾ ਹੀ ਕਾਂਗਰਸ ਦੇ ਨਾਲ ਜਿਹੜਾ ਇਹ ਪਰਿਵਾਰ ਰਲੇਗਾ, ਨਾ ਅੰਮ੍ਰਿਤਪਾਲ ਰਲਣਗੇ। ਨੈਸ਼ਨਲ ਪਾਰਟੀਆਂ Punjab ਦੇ ਹੱਕ ਵਿੱਚ ਨਹੀਂ। ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੇ ਅੱਜ ਪ੍ਰੈਸ ਕਾਨਫਰੰਸ ਕਰਦਿਆਂ ਹੋਇਆਂ ਇਹ ਵੀ ਸਵਾਲ ਖੜੇ ਕੀਤੇ ਕਿ ਕਈ ਤਰ੍ਹਾਂ ਦੀਆਂ ਅਫਵਾਹਾਂ ਜਿਹੜੀਆਂ ਨੇ ਉਹਨਾਂ ਨੂੰ ਲੈ ਕੇ ਤੇ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਫੈਲਾਈਆਂ ਜਾ ਰਹੀਆਂ ਨੇ। 24 ਜੂਨ ਨੂੰ NSA ਦੀ ਐਕਸਟੈਂਸ਼ਨ ਪੂਰੀ ਹੋਣ ਜਾ ਰਹੀ ਹੈ ਅਤੇ ਪਰਿਵਾਰ ਦਾ ਇਹ ਵੀ ਕਹਿਣਾ ਹੈ ਕਿ ਖਾਲਸਾ ਵਹੀਰ ਅੱਗੇ ਵੀ ਜਾਰੀ ਰਹੇਗੀ, ਇਹ ਮਨੁੱਖੀ ਅਧਿਕਾਰਾਂ ਦੀ ਲੜਾਈ ਹੈ।
ਸਾਮ ਡਿਬਰੂਗੜ੍ਹ ਦੇ ਵਿੱਚ ਮਿਲ ਕੇ ਆਏ ਨੇ, ਉੱਥੇ ਲੱਡੂ ਵੀ ਵੰਡੇ ਗਏ ਨੇ ਜਿੱਤ ਦੇ, ਤੇ ਉੱਥੋਂ ਜਿਹੜਾ ਕਿ ਜਿਹੜੇ ਪ੍ਰਸ਼ਾਸਨ ਸੀ ਉਹਨਾਂ ਦਾ ਸਮਰਥਨ ਵੀ ਜਿਹੜਾ ਮਿਲਦਾ। ਮਾਤਾ ਜੀ, ਕਿੱਦਾਂ ਦੇਖ ਰਹੇ ਹੋ ਕਿ ਸਭ ਤੋਂ ਪਹਿਲਾਂ ਤੇ ਵਧਾਈ ਹੋਵੇ ਕਿਉਂਕਿ ਪੰਥ ਦੀ ਜਿੱਤ ਹੋਈ ਹੈ?
ਹਾਂਜੀ, ਸਭ ਤੋਂ ਪਹਿਲਾਂ ਤੁਹਾਨੂੰ ਸਾਰੀ ਸੰਗਤ ਨੂੰ ਵਧਾਈ ਹੈ। ਸੰਗਤ ਦੀ ਜਿੱਤ ਵਾ, ਪੰਥ ਦੀ ਜਿੱਤ ਵਾ। ਬਾਕੀ ਭਾਈ ਸਾਹਿਬ ਨੂੰ ਅਸੀਂ ਮਿਲੇ ਸੀ 8 ਤਰੀਕ ਨੂੰ, ਉਹ ਵੀ ਬਹੁਤ ਮਤਲਬ ਖੁਸ਼ ਸੀ ਤੇ ਬਹੁਤ ਹੀ ਉਹਨਾਂ ਨੇ ਸੰਗਤਾਂ ਦਾ ਧੰਨਵਾਦ ਕੀਤਾ ਕਿ ਸੰਗਤਾਂ ਨੇ ਇੰਨਾ ਪਿਆਰ ਦਿੱਤਾ। ਸਾਰੀ ਸੰਗਤ ਦਾ ਉਹ ਕਹਿੰਦੇ ਮੈਂ ਦਿਲੋਂ ਧੰਨਵਾਦ ਕਰਦਾ ਤੇ ਸਾਰੀ ਸੰਗਤ ਦਾ ਮੈਂ ਰਿਣੀ ਰਹੂੰਗਾ। ਬਾਕੀ ਸਾਨੂੰ ਵੀ ਉਹਨਾਂ ਨੇ ਕਿਹਾ ਵੀ ਤੁਸੀਂ ਵੱਧ ਚੜ੍ਹ ਕੇ ਸੰਗਤਾਂ ਦਾ ਧੰਨਵਾਦ ਕਰੋ।
ਮਾਤਾ ਜੀ, ਕਿੱਡੀ ਵੱਡੀ ਜਿੱਤ ਸਮਝਦੇ ਹੋ? ਖਡੂਰ ਸਾਹਿਬ ਪੰਥਕ ਸੀਟ ਮੰਨੀ ਜਾਂਦੀ ਸੀ, ਜਿਹੜੇ ਵੱਡੇ ਵੱਡੇ ਥੰਮ ਸਨ ਉਹ ਹਿੱਲ ਗਏ ਹੁਣ।
ਹਾਂਜੀ, ਮੈਂ ਤੇ ਸਾਰੀ ਸੰਗਤਾਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੀ ਕਿ ਸੰਗਤਾਂ ਦੇ ਸਹਿਯੋਗ ਨਾਲ ਏਡੀ ਵੱਡੀ ਜਿੱਤ ਹੋਈ ਆ। ਇਹ ਅੰਮ੍ਰਿਤਪਾਲ ਦੀ ਜਿੱਤ ਜਿਹੜੀ ਸੰਗਤਾਂ ਦੀ ਜਿੱਤ ਆ, ਸੰਗਤਾਂ ਦੇ ਸਹਿਯੋਗ ਨਾਲ ਹੀ ਇੰਨੀ ਵੱਡੀ ਲੀਡ 'ਚ ਜਿੱਤ ਜਿਹੜੀ ਪ੍ਰਾਪਤ ਹੋਈ।
ਭਾਈ ਅੰਮ੍ਰਿਤਪਾਲ ਨੇ ਤਾਂ ਕਦੀ ਸੋਚਿਆ ਨਹੀਂ ਸੀ ਕਿ ਮੈਂ ਚੋਣ ਲੜਨੀ ਆ, ਕਿਉਂਕਿ ਉਹ ਤਾਂ ਪੰਥ ਵਾਸਤੇ ਲੜਦੇ ਪਏ ਸਨ, ਪਰ ਲੱਗਦਾ ਕਿ ਇਸ ਰਾਜਨੀਤੀ ਦੇ ਵਿੱਚ ਆਉਣ ਵਾਸਤੇ ਇਹ ਕਦਮ ਚੁੱਕਣਾ ਪੈਣਾ ਸੀ।
ਹਾਂਜੀ, ਇਹ ਕੁਛ ਸੰਗਤਾਂ ਦਾ ਵੀ ਫੈਸਲਾ ਸੀ ਕਿ ਰਾਜਨੀਤੀ 'ਚ ਆਉਣਾ ਜ਼ਰੂਰੀ ਆ ਤੇ ਇਸ ਕਰਕੇ ਸੰਗਤਾਂ ਦੇ ਫੈਸਲੇ ਨੂੰ ਉਹਨਾਂ ਨੇ ਸਿਰ ਮੱਥੇ ਮੰਨਿਆ ਤੇ ਇਸ ਕਰਕੇ ਉਹਨਾਂ ਜਿਹੜੀ ਚੋਣ 'ਚ ਆਏ, ਚੋਣ ਮੈਦਾਨ 'ਚ।
ਕਿਹੜੇ ਕਿਹੜੇ ਮੁੱਦਿਆਂ ਤੇ ਸਭ ਤੋਂ ਪਹਿਲਾਂ ਚਰਚਾਵਾਂ ਹੋਣਗੀਆਂ, ਕਿਉਂਕਿ ਭਾਈ ਅੰਮ੍ਰਿਤਪਾਲ ਨੂੰ ਤੁਸੀਂ ਮਿਲ ਕੇ ਵੀ ਆਏ ਹੋ?
ਵੇਖੋ, ਇਹ ਸਾਡੇ ਦੋ ਤਿੰਨ ਮੇਨ ਮੁੱਦੇ ਸੀ। ਇੱਕ ਤੇ ਸਾਡੀ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਸੀ, ਇੱਕ ਖਾਸ ਮੁੱਦਾ ਜਿਹੜਾ Punjab 'ਚ ਨਸ਼ਿਆਂ ਦਾ ਸੀ। ਬਾਕੀ ਜਿੰਨੇ ਵੀ Punjab ਦੇ ਮਤਲਬ ਮਸਲੇ ਹੋਣਗੇ ਉਹਨਾਂ ਤੇ ਹਰ ਮਸਲੇ ਤੇ ਗੱਲ ਕੀਤੀ ਜਾਊਗੀ।
ਤੁਸੀਂ ਪਿੰਡਾਂ ਸ਼ਹਿਰਾਂ ਦੇ ਵਿੱਚ ਵਿਚਰੇ ਹੋ, ਮਾਵਾਂ ਡਕਲਾਉਂਦੀਆਂ ਜਿਨ੍ਹਾਂ ਦੇ ਪੁੱਤ ਮਰੇ ਨੇ, ਉਹ ਕੀ ਕਹਿੰਦੀ ਹੈ ਤੁਹਾਨੂੰ?
ਵੇਖੋ, ਸਾਰੀਆਂ ਹੀ ਮਾਵਾਂ ਜਿੱਦਾਂ ਇਹ ਦੁਖੀ ਸੀ ਨਸ਼ੇ ਤੋਂ, ਜਿਹੜੇ ਵੀ ਪਿੰਡ 'ਚ ਵਿਚਰਦੇ ਆ ਇਦਾਂ ਹੀ ਮਾਵਾਂ ਰੋ ਕੇ ਕਹਿੰਦੀਆਂ ਵੀ ਕਦੋਂ ਅੰਮ੍ਰਿਤਪਾਲ ਬਾਹਰ ਆਊ ਤੇ ਕਦੋਂ ਸਾਡੇ ਪੁੱਤ ਬਚਣਗੇ। ਕਈ ਮਾਵਾਂ ਤੇ ਇਦਾਂ ਕਹਿੰਦੀਆਂ ਵੀ ਜੇ ਸਾਡੇ ਮਰ ਗਏ ਦੂਸਰਿਆਂ ਦੇ ਬਚ ਜਾਣ। ਉਹ ਸਾਰੀਆਂ ਹੀ ਮਾਵਾਂ ਦੀ ਇਹੋ ਪੁਕਾਰ ਸੀ ਕਿ ਉਹ ਜਲਦੀ ਬਾਹਰ ਆਵੇ ਤੇ ਜਿਹੜੇ ਸਾਡੇ ਨੌਜਵਾਨ ਪੀੜ੍ਹੀ ਆ ਉਹ ਬਚ ਸਕੇ।
ਭਾਈ ਅੰਮ੍ਰਿਤਪਾਲ ਦੇ ਕੀ ਇਦਾਂ ਦੇ ਹਾਲਾਤ ਹੈਗੇ ਨੇ ਅੰਦਰ? ਪਹਿਲਾਂ ਤਾਂ ਕਹਿੰਦੇ ਤੰਗ ਪਰੇਸ਼ਾਨ ਬਹੁਤ ਕੀਤਾ ਜਾਂਦਾ ਸੀ, CCTV ਕੈਮਰੇ ਲੱਗੇ ਸੀ, ਰੋਟੀ ਦੇ ਵਿੱਚ ਬੀੜੀਆਂ ਪਾਈਆਂ ਜਾਂਦੀਆਂ ਸੀ, ਹੁਣ ਕਿੱਦਾਂ ਦੇ ਹਾਲਾਤ?
ਨਹੀਂ, ਠੀਕ ਠਾਕ ਆ, ਵਧੀਆ, ਚੜ੍ਹਦੀ ਕਲਾ 'ਚ ਹੁਣੇ ਮਿਲ ਕੇ ਆਏ, ਉਹ ਵਧੀਆ ਸੀ, ਚੜ੍ਹਦੀ ਕਲਾ 'ਚ ਸੀ।
ਅਗਲੀ ਤਿਆਰੀ ਜਿਮਨੀ ਚੋਣ ਦੀ ਕੀਤੀ ਜਾਵੇਗੀ?
ਨਹੀਂ, ਅਜੇ ਕੋਈ ਨਹੀਂ ਇਦਾਂ ਦਾ ਪ੍ਰੋਗਰਾਮ।
ਤੇ ਅੰਮ੍ਰਿਤਪਾਲ ਨੂੰ ਲਿਆਉਣ ਦਾ ਕੀ ਕਿਹਾ ਹੈ ਸਰਕਾਰ ਨਾਲ ਕੋਈ ਰਾਬਤਾ ਹੋਇਆ ਜੀ ਤੁਹਾਡਾ ਪ੍ਰਸ਼ਾਸਨ?
ਨਹੀਂ, ਇਹ ਤੇ ਸਰਕਾਰ ਨੂੰ ਪਤਾ ਵੀ ਜਦੋਂ ਇੰਨੀਆਂ ਸੰਗਤਾਂ ਨੇ ਐਡਾ ਵੱਡਾ ਫਤਵਾ ਦੇ ਕੇ ਉਹਨਾਂ ਨੂੰ ਜਿਤਾਇਆ ਵਾ ਤੇ ਇਹ ਤੇ ਸਰਕਾਰ ਨੂੰ ਹੁਣ ਖੁਦ ਚਾਹੀਦਾ ਕਿ NSA ਹਟਾ ਕੇ ਉਹਨਾਂ ਤੁਰੰਤ ਰਿਹਾਈ ਕੀਤੀ ਜਾਵੇ।
ਕਾਂਗਰਸ ਦੇ ਲੀਡਰ ਜੀਰਾ ਜੀ ਕਹਿ ਰਹੇ ਨੇ ਕਿ ਇੱਕ ਲਹਿਰ ਹੈਗੀ ਸੀ, ਇਹ ਲਹਿਰ ਚੱਲ ਗਈ ਆ।
ਉਹ ਤੇ ਲਹਿਰ ਹੀ ਚੱਲਣ ਵਾਲੀ ਗੱਲ ਹੋਈ ਜਿਹੜੀ ਸੰਗਤ ਇੱਕ ਪਾਸਾ ਹੀ ਹੋ ਗਿਆ ਤੇ ਉਹ ਸੰਗਤਾਂ ਦਾ ਬਹੁਤ ਅਸੀਂ ਵੀ ਦਿਲੋਂ ਧੰਨਵਾਦ ਕਰਦੇ ਕਿ ਬਹੁਤ ਸੰਗਤਾਂ ਨੇ ਸਹਿਯੋਗ ਦਿੱਤਾ।
ਲੀਡਰਾਂ ਦੇ ਫੋਨ ਆਏ ਕਿ ਵਧਾਈ ਦੇਣ ਵਾਸਤੇ?
ਨਹੀਂ, ਉਹਨਾਂ ਲੀਡਰਾਂ ਦੇ ਨਹੀਂ ਹੋਣਾ
ਇਹ ਵੀ ਚਰਚਾਵਾਂ ਕਹਿੰਦੇ ਵਧਾਈ ਵਾਸਤੇ ਫੋਨ ਆਉਂਦੇ ਪਏ ਉਹਨਾਂ ਦੇ।
ਆਹੋ, ਕਈਆਂ ਦੇ ਆਏ ਵੀ ਆ, ਕਈਆਂ ਦੇ ਨਹੀਂ ਵੀ ਆਏ। ਚਲੋ ਬਸ ਠੀਕ ਆ।
ਲੋਕਾਂ ਦਾ ਕਿੱਦਾਂ ਦਾ ਸਮਰਥਨ ਮਿਲ ਰਿਹਾ ਹੁਣ ਤੁਸੀਂ ਵਿਚਰ ਰਹੇ ਹੋ?
ਬਹੁਤ ਵਧੀਆ, ਲੋਕਾਂ ਦਾ ਤੇ ਪਹਿਲੇ ਬੜਾ ਵਧੀਆ ਸਮਰਥਨ ਮਿਲਿਆ। ਹੁਣ ਤਾਂ ਅਸੀਂ ਲੋਕਾਂ ਦਾ ਧੰਨਵਾਦ ਹੀ ਕਰਨ ਨੂੰ ਜਾ ਰਹੇ ਹਾਂ। ਹਰ ਪਿੰਡ 'ਚ ਧੰਨਵਾਦ ਕਰਾਂਗੇ ਕਿ ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ, ਆਪਣਾ ਫਰਜ਼ ਸਮਝ ਕੇ ਸੰਗਤਾਂ ਨੇ ਜਿਹੜੀ ਮਤਲਬ ਪ੍ਰਚਾਰ ਵੀ ਕੀਤਾ, ਹਰ ਲਾਸਟ ਤੱਕ ਹੀ ਸੰਗਤਾਂ ਨੇ ਆਪਣਾ ਫਰਜ਼ ਸਮਝਿਆ।
ਕੋਈ ਸਰਕਾਰ ਨੂੰ ਕੋਈ ਜਾਂਦੇ ਪਏ ਫੁੱਲਾਂ ਦੇ ਨਾਲ ਜਾਂ ਲੱਡੂਆਂ ਨਾਲ ਸਵਾਗਤ ਕੀਤਾ?
ਹਾਂਜੀ ਹਾਂਜੀ ਹਾਂਜੀ, ਲੋਕ ਪੂਰੀ ਸਿੱਖ ਜਗਤ 'ਚ ਬਹੁਤ ਵੱਡੀ ਖੁਸ਼ੀ ਹੈ ਜੀ, ਜਿੱਤ ਹੈ ਜੀ, ਪੰਥ ਦੀ ਜਿੱਤ ਹੋਈ। ਪੰਥ ਨੇ, ਸਾਰੇ ਪੰਥ ਨੇ ਬੜਾ ਵੱਡਾ ਰੋਲ ਨਿਭਾਇਆ ਇਹ 'ਚ। ਇਹ ਜਿੱਤ 'ਚ ਸਾਰਿਆਂ ਨੇ ਦੇਸ਼ਾਂ ਵਿਦੇਸ਼ਾਂ ਚੋਂ, Punjab ਤੋਂ, ਪੂਰੇ ਹਿੰਦੁਸਤਾਨ ਚੋਂ, ਦੂਜੇ ਸੂਬਿਆਂ ਚੋਂ ਆ ਕੇ ਵੀ ਕੰਪੇਨ 'ਚ ਵੀ ਹਿੱਸਾ ਲਿਆ। ਜੋ ਵੀ ਉਹਨਾਂ ਕੋਲ ਜਿੱਥੇ ਜਿੱਥੇ ਵੀ ਜੋ ਕੁਝ ਹੋ ਸਕਦਾ ਸਾਰਿਆਂ ਨੇ ਹਿੱਸਾ ਪਾਇਆ। ਇਸ ਕਰਕੇ ਅਸੀਂ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ, ਤਹਿ ਦਿਲ ਤੋਂ ਧੰਨਵਾਦ ਹੈ।
ਲੱਗਦਾ ਕਿ ਖਡੂਰ ਸਾਹਿਬ ਇੱਕ ਥੰਮ ਮੰਨਿਆ ਜਾਂਦਾ ਸੀ, ਉੱਥੋਂ ਦੇ ਜਿਹੜੇ ਵੱਡੇ ਵੱਡੇ ਲੀਡਰ ਆ ਉਹ ਹਿੱਲ ਗਏ ਆ। ਹੁਣ ਅਗਾਂਹ ਤੱਕ ਕੀ ਸੋਚਿਆ ਗਿਆ, ਐਨਐਸਏ ਕਦੋਂ ਤੱਕ ਰਹੇਗੀ, ਸਰਕਾਰ ਨਾਲ ਕੋਈ ਰਾਬਤਾ ਕੀਤਾ ਗਿਆ?
ਨਹੀਂ, ਮੇਰੇ ਖਿਆਲ ਤੇ ਸਰਕਾਰ ਨੂੰ ਹੁਣ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕਰਦਿਆਂ ਹੋਇਆਂ ਆਪਣੇ ਆਪ ਹੀ ਲੋਕਾਂ ਨੂੰ ਨਾ ਸੜਕਾਂ ਤੇ ਜਾਂ ਕਾਨੂੰਨੀ ਤੌਰ ਤੇ ਉਲਝਣ ਦੀ ਲੋੜ ਪਵੇ, ਆਪਣੇ ਆਪ ਹੀ ਕਰਨ ਤੇ ਉਹਨਾਂ ਵਾਸਤੇ ਹੀ ਫਾਇਦਾ ਰਹੂਗਾ ਜੀ।
ਐਸਜੀਪੀਸੀ ਵੱਲੋਂ ਕਿੱਦਾਂ ਦਾ ਸਹਿਯੋਗ ਮਿਲਿਆ?
ਨਹੀਂ, ਫਿਲਹਾਲ ਤੇ ਬੜਾ ਉਹਨਾਂ ਨੇ ਸਾਡੇ ਵਿਰੋਧ 'ਚ ਹੀ ਕੀਤਾ, ਪਰ ਫਿਰ ਵੀ ਸਾਡੀ ਸੰਸਥਾ, ਅਸੀਂ ਉਹਨਾਂ ਦੇ ਫਿਰ ਵੀ ਮਾਣ ਸਤਿਕਾਰ ਅਸੀਂ ਕਰਦੇ ਹਾਂ ਅਕਾਲ ਤਖਤ ਦੇ ਜਥੇਦਾਰ ਦਾ। ਇਹ ਚੀਜ਼ਾਂ ਕਿ ਅਸੀਂ ਚਾਹੁੰਦੇ ਹਾਂ ਕਿ ਇਹ ਸੰਸਥਾਵਾਂ ਦਾ ਵੀ ਵਕਾਰ ਬਹੁਤ ਉੱਚਾ ਹੋਣਾ ਚਾਹੀਦਾ, ਇਹਨਾਂ 'ਚ ਜਿਹੜੀ ਵੀ ਗਿਰਾਵਟ ਆ ਉਹ ਵੀ ਦੂਰ ਹੋਣੀ ਚਾਹੀਦੀ।
ਇਹ ਪੰਥ ਦੀ ਜਿਹੜੀ ਜਿੱਤ ਹੋਈ ਹੈ ਤੇ ਪੰਥ ਵਾਸਤੇ ਹੀ ਲੜਦੇ ਰਵਾਂਗੇ। ਕੈਮਰਾਮੈਨ ਮਨੋਜ ਦੇ ਨਾਲ Manjinder Singh, Living India News, Amritsar.